ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਦਿਖਾਉਣੇ ਆ ਤੁਹਾਨੂੰ ਚੀਮਾ ਮੰਡੀ ਦਾ ਮਸ਼ਹੂਰ ਰੀਪਰ ਜਗਤਜੀਤ। ਕਿਸਾਨ ਮੇਲੇ ਤੇ ਆਏ ਹੋਏ ਸੀਗੇ। ਦੇਖੋ ਸਟਾਲ ਲੱਗੀ, ਦੇਖੋ ਤੁਸੀਂ ਪਹਿਲਾਂ ਤਾਂ। ਅਲੱਗ-ਅਲੱਗ ਰੀਪਰ, ਸਤਵੰਜਾ ਇੰਚੀ ਆ, ਇੱਕ ਸੱਠ ਇੰਚੀ, ਪੂਰੀ ਕੁਆਲਿਟੀ ਦੇ ਵਿੱਚ ਬਣਾਏ ਹੋਏ ਨੇ ਰੀਪਰ। ਸਫਾਈ ਦੇਖੋ ਤੁਸੀਂ ਰੀਪਰ ਦੀ। ਸਭ ਤੋਂ ਮਸ਼ਹੂਰ ਰੀਪਰ ਮੰਨਿਆ ਗਿਆ ਇੱਕ jatjit company ਦਾ। ਸੇਫਟੀ ਗਾਰਡ ਵੀ ਲੱਗੇ ਹੋਏ ਆਲੇ ਦੁਆਲੇ। ਆ ਉੱਪਰ ਰੱਖੇ ਹੋਏ ਨੇ ਰੀਪਰ।
ਹਾਂਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਹੁੰਚੇ ਹੋਏ ਤਮਾਮ ਕਿਸਾਨ ਭਰਾਵਾਂ ਨੂੰ ਅੱਜ ਪੰਜਾਬ ਦੇ ਇਸ ਲੁਧਿਆਣੇ ਦੇ P A U ਦੇ ਵਿੱਚ ਜਿਹੜਾ ਮੇਲਾ ਲੱਗਿਆ ਕਿਸਾਨਾਂ ਲਈ, ਤੁਹਾਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਜੀ ਅੱਜ ਦੇ ਇਸ ਮੇਲੇ ਦੀਆਂ।
ਹੈਵੀ ਡਿਊਟੀ ਗੇਅਰ ਲੱਗਿਆ ਹੋਇਆ।
ਔਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿੱਥੇ ਤੁਸੀਂ ਅੱਜ ਪਹੁੰਚੇ ਹੋ, ਇਹ ਪੰਜਾਬੀ ਨਹੀਂ, ਹਿੰਦੁਸਤਾਨ ਦੀ ਬੈਸਟ ਕੰਪਨੀ ਹੈ, ਜਿਨ੍ਹਾਂ ਨੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਤੁਹਾਡੀਆਂ ਸੇਵਾਵਾਂ ਦੇ ਵਿੱਚ ਜਿਹੜੀ ਜਿਹੜੀ ਮਸ਼ੀਨਰੀ ਦਿੱਤੀ ਹੈ, ਤੁਸੀਂ ਬੇਹੱਦ ਉਸ ਦੇ ਨਾਲ ਆਪਣੇ ਅਹ, ਖੇਤੀ ਨੂੰ ਅੱਗੇ ਵਧਾਇਆ ਹੈ। ਤੇ ਆਪਾਂ ਅੱਜ ਸਾਰਿਆਂ ਨੇ ਰਲ ਮਿਲ ਕੇ ਇੱਕ ਹੋਰ ਯਤਨ ਕਰਨਾ ਹੈ ਕਿ ਜਿੰਨੇ ਕਿਸਾਨ ਭਰਾ ਪਹੁੰਚੇ ਆ, ਛੋਟੀ ਤੋਂ ਲੈ ਕੇ ਵੱਡੀ ਮਸ਼ੀਨਰੀ ਤੱਕ ਆਪਾਂ ਸਾਰਿਆਂ ਨੇ ਜਾਣਕਾਰੀ ਵੀ ਲੈਣੀ ਹੈ ਤੇ ਜਿਹੜੀ ਚੀਜ਼ ਆਪਾਂ ਨੂੰ ਚੰਗੀ ਲੱਗਦੀ ਹੈ, ਉਹ ਤੁਹਾਨੂੰ ਹੁਣ ਦੱਸ ਦਈਏ ਕਿ ਮੇਲੇ ਦੇ ਕਰਕੇ ਭਾਰੀ ਡਿਸਕਾਊਂਟ ਚੱਲ ਰਿਹਾ, ਭਾਰੀ ਛੋਟ ਚੱਲ ਰਹੀ ਹੈ ਔਰ ਸਾਰਿਆਂ ਨੇ ਰਲ ਮਿਲ ਕੇ ਇਸ ਮੇਲੇ ਦਾ ਆਨੰਦ ਵੀ ਲੈਣਾ ਹੈ ਤੇ ਨਾਲ ਨਾਲ ਆਪਣੀ ਕਿਸਾਨੀ ਨੂੰ, ਆਪਣੀ ਫਾਰਮਿੰਗ ਨੂੰ ਆਪਾਂ ਵਧਾਉਣਾ ਹੈ।
ਧਿਆਨ ਰੱਖਣ ਵਾਲੀਆਂ ਗੱਲਾਂ ਦੱਸੀਆਂ ਹੋਈਆਂ ਨੇ ਰੀਪਰ ਦੇ ਮੁਤਾਬਿਕ। ਆਹ ਦੇਖੋ ਹੈਂਡਲ ਲੱਗਿਆ ਹੋਇਆ ਟਰੇ ਟਰੇ ਉਹ ਗਾਰਡਮੈਂਟ ਸਾਰਾ। ਆ ਗਿਆ ਮਰੂਤੀ ਮਾਡਲ
ਤੇ ਤੁਹਾਨੂੰ ਦੱਸ ਦਈਏ ਪੱਚੀ ਸਾਲ ਤੋਂ ਲੈ ਕੇ ਇਹ ਜਿਹੜੀ ਕੰਪਨੀ ਹੈ ਸ਼ਕਤੀਮਾਨ।
ਸੱਠ ਇੰਚੀ। ਇਹ ਵੀ ਲੋਹੇ ਦਾ ਹੀ ਬਣਿਆ ਹੋਇਆ, ਉੱਪਰੋਂ ਦੇਖਣ ਨੂੰ ਫਾਈਬਰ ਦਾ ਲੱਗਦਾ ਹਨਾ, ਬਣਿਆ ਹੋਇਆ ਜਿਵੇਂ ਫਾਈਬਰ ਦੀ ਬਣਿਆ ਹੁੰਦਾ, ਪਰ ਇਹ ਲੋਹੇ 'ਚ ਆ ਸਾਰਾ।
ਪੱਚੀ ਸਾਲ ਤੋਂ ਤੁਹਾਡੀ ਸੇਵਾ ਦੇ ਵਿੱਚ ਹੈ ਔਰ ਪੱਚੀ ਸਾਲ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਜਿੰਨੀ ਮਸ਼ੀਨਰੀ ਬਣਾਈ ਹੈ, ਤੁਸੀਂ ਸਾਰੀ ਮਸ਼ੀਨਰੀ ਨੂੰ ਪਿਆਰ ਕੀਤਾ ਹੈ, ਉਸ ਮਸ਼ੀਨਰੀ ਦੇ ਨਾਲ ਆਪਣੀ ਫਾਰਮਿੰਗ ਨੂੰ ਵਧਾਇਆ ਹੈ।
ਡੀਲਕਸ।
ਤੇ ਨਾਲ ਦੀ ਨਾਲ ਇੱਕ ਹੋਰ ਦੱਸ ਦਈਏ ਕਿ ਸਾਡੇ ਕੋਲ ਪੰਤਾਲੀ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਕਰੋੜ ਰੁਪਏ ਤੱਕ ਮਸ਼ੀਨਰੀ ਹੈਗੀ ਹੈ। ਤੇ ਤੁਸੀਂ ਜਿੰਨੇ ਕਿਸਾਨ ਭਰਾ ਪਹੁੰਚ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਸਾਡੇ ਇਸ ਮੇਲੇ ਦੀ ਨਾਲ ਨਾਲ ਮੁਬਾਰਕਾਂ ਤੇ ਨਾਲ ਨਾਲ ਅਸੀਂ ਸਵਾਗਤ ਵੀ ਕਰਦੇ ਹਾਂ। ਇੱਕ ਵਾਰ ਸਾਡੇ ਕੋਲ ਪਹੁੰਚੋ। ਇਹ ਸਾਡੀ ਪੂਰੀ ਟੀਮ ਹੈ, ਜਿੰਨੀ ਵੀ ਸਾਡੀ ਟੀਮ ਸ਼ਕਤੀਮਾਨ ਕੰਪਨੀ ਵੱਲੋਂ ਪਹੁੰਚੀ ਹੈ ਇਸ ਮੇਲੇ ਦੇ ਵਿੱਚ, ਤੁਸੀਂ ਸਾਰੇ ਕਿਸਾਨਾਂ ਕੋਲ ਆਓ ਤੇ ਨਾਲ ਨਾਲ ਤੁਸੀਂ ਸਾਰਿਆਂ ਨੇ ਮੇਲੇ ਦਾ ਆਨੰਦ ਮਾਣਿਆ ਤੇ ਨਾਲ ਨਾਲ ਜਿਹੜੀ ਆਪਣੀ ਲੋੜ ਮੁਤਾਬਕ।
ਮਗਰਾੜ ਵਗੈਰਾ ਲੱਗੇ ਹੋਇਆ। ਇਹ ਕਵਰ ਨੇ ਜਿਹੜੇ ਉੱਪਰ ਚੱਕੇ ਜਾਂਦੇ ਨੇ ਦੋਵਾਂ ਪਾਸਿਆਂ ਤੋਂ, ਜਦੋਂ ਵੀ ਕੋਈ ਕੰਮ ਕਰਨਾ ਹੁੰਦਾ।
ਯੂਨੀਵਰਸਿਟੀ ਵੱਲੋਂ ਸਾਰੇ ਕਿਸਾਨ ਵੀਰਾਂ ਵੱਲੋਂ ਜੀ ਆਇਆਂ ਆਖਦੇ ਹਾਂ। ਕਿਸਾਨ ਵੀਰਾਂ ਲਈ ਅਤੇ ਸਾਰਿਆਂ ਲਈ ਇੱਕ ਜ਼ਰੂਰੀ ਸੂਚਨਾ ਕਿ।
ਇਹ ਜਿਹੜੇ ਤੁਸੀਂ ਇੰਪਲੀਮੈਂਟਸ ਦੇਖ ਰਹੇ ਹੋ, ਇਹ ਚੀਮਾ ਜਗਤਜੀਤ ਇਹ ਮਸ਼ਹੂਰ ਇੰਪਲੀਮੈਂਟਸ ਨੇ। ਉਹ ਦੇਖੋ ਪਰਾਲੀ ਵਾਲਾ ਜੁਗਾੜ, ਤੇ ਇੱਧਰ ਆ ਦੇਖੋ ਟਰੈਕ ਮਸ਼ੀਨ, ਤੇ ਆਹ ਗੱਠਾਂ ਬਣਾਉਣ ਵਾਲੀ ਮਸ਼ੀਨ ਦੇਖੋ,
ਇਹ ਕਹਿ ਰਹੇ ਐਮ ਡੀ ਸਰ ਨੂੰ ਮਿਲਣਾ। ਮੈਂ ਕਿਹਾ ਦੇਖੋ, ਕਹਿੰਦੇ ਮਸ਼ੀਨ ਬੁੱਕ ਕਰਾਉਣੀ ਆ, ਕੋਈ ਰਿਆਤ ਕਰੋ। ਮੈਂ ਕਿਹਾ ਉਹ ਆਈ ਗੱਲ ਕਰਕੇ ਮੈਂ ਤੁਹਾਨੂੰ ਦੱਸ।
Super seeder. ਤੇ ਲੇਜ਼ਰ ਕਰਾ।
ਬਾਕੀ ਜੀ ਮੈਂ ਇਹ ਦੱਸਣਾ ਚਾਹੁੰਦਾ ਗਾ, ਅਸੀਂ ਪੰਜ ਛੇ ਸਾਲ ਤੋਂ ਜਗਤਜੀਤ ਸੁਪਰ ਸੀਡਰ ਹੀ ਸੇਲ ਕਰਦੇ ਹੈਗੇ। ਅਸੀਂ ਸ਼ੁਰੂ ਤੋਂ ਅਸੀਂ ਆਪਣੀ ਜਗਤਜੀਤ ਕੰਪਨੀ ਦੇ ਜਿਹੜੇ ਸੁਪਰ ਸੀਡਰ ਆ, ਕਾਫੀ ਵੱਡੀ ਕੁਆਂਟੀਟੀ ਦੇ ਵਿੱਚ ਅੱਜ ਡਿਲੀਵਰ ਕਰ ਰਹੇ ਹਾਂ ਜੀ, ਜੋ ਤੁਹਾਡੇ ਸਾਹਮਣੇ ਆ ਸਾਰਿਆਂ ਦੇ ਜੀ। ਔਰ ਅਸੀਂ ਸਰਵਿਸ ਅਤੇ ਕੁਆਲਿਟੀ ਦਾ ਦੋਨਾਂ ਦਾ ਜਿਹੜਾ ਜੋੜ ਆ, ਇਹ ਜੋੜ ਦਾ ਸਾਰਾ ਰਿਜ਼ਲਟ ਹੈ ਜੀ। ਜਿਹੜਾ
ਰੀਪਰ ਬਾਈਡਰ ਜਗਤਜੀਤ ਕੰਪਨੀ ਦਾ। ਤੇ ਜਿਹੜੇ ਜਗਤਜੀਤ ਕੰਪਨੀ ਵੱਲੋਂ ਵਰਤੇ ਜਾਂਦੇ ਨੇ ਗਰਾਰੀਆਂ ਗੇਅਰਾਂ ਦੇ ਵਿੱਚ, ਬਲੇਡ ਵਗੈਰਾ। ਤੇ ਇਧਰ ਆ ਬੇਲਰ ਖੜਾ ਜਗਤਜੀਤ ਦਾ।